ਜਦੋਂ ਵੀ ਤੁਹਾਡੇ ਕੋਲ ਸ਼ਿਪਿੰਗ ਪਹੁੰਚ ਜਾਂਦੀ ਹੈ, ਸ਼ੈਂਪੂ ਕੰਡੀਸ਼ਨਰ ਜ਼ਰੂਰ ਕਰਿਆ ਕਰੋ।
ਬਾਕੀ ਸਿਰਫ ਚਾਈਨਾ ਵਾਲਾ ਮਾਲ ਹੁੰਦਾ।
ਜਦੋਂ ਵੀ ਤੁਸੀਂ ਸ਼ੈਂਪੂ ਕੰਡੀਸ਼ਨਰ ਕਰੋਗੇ, ਕਿਉਂਕਿ ਤਿੰਨ ਤੋਂ ਚਾਰ ਦਿਨ ਜਾਂ ਹਫਤਾ ਸ਼ਿਪਿੰਗ ਦੇ ਵਿੱਚ ਲੱਗ ਜਾਂਦਾ ਹੈ, ਹੇਅਰ ਦਾ ਮੋਇਸਚਰ ਬਿਲਕੁਲ ਰਿਮੂਵ ਹੋ ਜਾਂਦਾ ਹੈ। ਬਾਕਸ ਦੇ ਵਿੱਚ ਪਏ ਪੈਚ ਦੇ ਵਿੱਚ ਡਰਾਈਨੈਸ ਆ ਜਾਂਦੀ ਹੈ। ਤਾਂ ਜਦੋਂ ਵੀ ਤੁਸੀਂ ਸ਼ਿਪਿੰਗ ਰਿਸੀਵ ਕਰਦੇ ਹੋ ਆਪਣੀ, ਤਾਂ ਸ਼ੈਂਪੂ ਕੰਡੀਸ਼ਨਰ ਮੇਨ ਹੈ। ਸ਼ੈਂਪੂ ਕੰਡੀਸ਼ਨਰ ਕਰਕੇ ਹੀ ਤੁਸੀਂ ਆਪਣਾ ਪ੍ਰੋਡਕਟ ਯੂਜ਼ ਕਰੋਗੇ।
ਬਾਅਦ ਚ ਬਾਈ ਕਿਸੇ ਨੂੰ ਬਾਈ ਐ ਵੀ ਬਣਾ ਦਿੰਦਾ।
ਜੇ ਆਪਾਂ ਬਿਨਾਂ ਸ਼ੈਂਪੂ ਕੰਡੀਸ਼ਨਰ ਸਿਰ ਦੇ ਉੱਪਰ ਲਗਾ ਕੇ ਦੇਖਾਂਗੇ, ਬਿਨਾਂ ਸ਼ੈਂਪੂ ਕੰਡੀਸ਼ਨਰ ਕਰੇ ਹੈੱਡ ਤੇ ਲਗਾ ਕੇ ਦੇਖਾਂਗੇ, ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਫੇਕ ਲੁੱਕ ਆਊਗੀ। ਸ਼ੈਂਪੂ ਕੰਡੀਸ਼ਨਰ ਕਰਨ ਨਾਲ ਕੀ ਹੈ ਕਿ ਕਾਫੀ ਅੱਛੀ ਸਮੂਥ ਐਂਡ ਸ਼ਾਈਨਿੰਗ ਲੁੱਕ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਸ਼ੈਂਪੂ ਕੰਡੀਸ਼ਨਰ ਦੀ ਟੈਕਨੀਕ ਹੈ ਕਿ ਜਦੋਂ ਵੀ ਤੁਸੀਂ ਸ਼ੈਂਪੂ ਕਰੋਗੇ ਤਾਂ ਬਰਸ਼ਿੰਗ ਜ਼ਰੂਰ ਕਰੋਗੇ।
ਸਾਈਕਲ ਦੀ ਵੀ ਚੀਜ਼ ਹੁੰਦੀ ਹੈ ਜੋ
ਹੁਣ ਆਪਾਂ ਲਵਾਂਗੇ ਕੰਡੀਸ਼ਨਰ।
ਉਹ ਬਾਹਰ
ਸ਼ੈਂਪੂ ਤੇ ਕੰਡੀਸ਼ਨਰ ਦਾ ਮੇਨ ਫਾਰਮੂਲਾ ਇਹੀ ਹੈ ਕਿ ਜਦ ਵੀ ਤੁਸੀਂ ਸ਼ੈਂਪੂ ਕੰਡੀਸ਼ਨਰ ਕਰਨਾ ਹੈ, ਇੱਦਾਂ ਬਰਸ਼ਿੰਗ ਜ਼ਰੂਰ ਕਰਨੀ ਹੈ। ਬਿਨਾਂ ਬਰਸ਼ਿੰਗ ਤੋਂ ਤੁਸੀਂ ਇੱਕ ਵਧੀਆ ਟੈਕਸਚਰ ਨਹੀਂ ਬਣਾ ਸਕਦੇ ਹੇਅਰ ਦਾ। ਬਰਸ਼ ਦਾ ਕੰਮ ਹੈ ਟ੍ਰਾਇੰਗਲਸ ਰਿਮੂਵ ਕਰਨਾ ਤੇ ਜਿਹੜੇ ਹੇਅਰ ਉਲਝੇ ਹੋਏ ਨੇ ਸੁਲਝਾਉਣਾ ਉਹਨਾਂ ਨੂੰ।
ਅੱਗੇ ਨੂੰ ਆ ਕੇ
ਦੁਬਾਰਾ ਫੇਰ ਤੁਸੀਂ ਪਾਣੀ, ਸਾਫ਼ ਪਾਣੀ ਦੇ ਨਾਲ
ਪਾਣੀ ਪੂਣੀ ਤੈਨੂੰ ਖਵਾ
ਕਲੀਨ ਕਰ ਲਓਗੇ।
ਕਹਿੰਦੇ ਮੈਂ ਉਹਨਾਂ ਨਾਲ ਦਾ ਮਿਲਾ ਮਲੂ ਕੇ ਫਿਰ ਨਿਕਲਦਾ
ਨੈਕਸਟ ਆਪਾਂ ਲਗਾਵਾਂਗੇ ਟੇਪ।
ਪ੍ਰੋਬਲਮ ਨਹੀਂ ਆਣੀ।
ਪੈਚ ਨੂੰ ਵਾਸ਼ ਕਰਨ ਤੋਂ ਬਾਅਦ ਅਗਲੀ ਥੀਮ ਆਪਾਂ ਇੱਕ ਟਾਵਲ ਲਾਵਾਂਗੇ।
ਹਾਂ, ਇਹ 'ਚ ਇੱਕ ਤੈਨੂੰ ਸਿੱਧਾ ਸਿੱਧਾ ਫਾਇਦਾ ਹੈ ਹੈ, ਜਿੱਧਰ ਮਰਜ਼ੀ ਪਾ ਲਈ ਕਿ ਬਸ ਨਾ ਸਭ ਤੋਂ ਪਹਿਲਾਂ ਉਦੋਂ ਬਾਅਦ ਕੰਡੀਸ਼ਨ ਆਪਣੇ।
ਟਾਵਲ 'ਚ ਇਹਨੂੰ ਰੈਪ ਕਰ ਲਾਂਗੇ। ਰੈਪ ਕਰਨ ਤੋਂ ਬਾਅਦ ਪਾਣੀ ਸੋਖ ਲਿੱਤਾ ਜਾਊਗਾ ਪੂਰਾ। ਹਾਂਜੀ ਦੋਸਤੋ, ਫਸਟ ਚਾਹੀਦਾ ਤੁਹਾਨੂੰ ਹੇਅਰ ਡਰਾਇਰ, ਜਿਹੜਾ ਤੁਸੀਂ ਬੇਸ ਨੂੰ ਬਿਲਕੁਲ ਡਰਾਈ ਕਰ ਲਓਗੇ। ਬਿਲਕੁਲ ਡਰਾਈ ਕਰਨ ਤੋਂ ਬਾਅਦ ਨੈਕਸਟ ਥੀਮ ਕੀ ਯੂਜ਼ ਕਰਨੀ ਹੈ ਆਪਾਂ, ਕਿ ਜਦ ਵੀ ਕਿਸੇ ਪੀਸ ਨੂੰ ਕੱਟਣਾ ਹੈ ਟੇਪ ਨੂੰ, ਜਦੋਂ ਵੀ ਕਿਸੇ ਟੇਪ ਦੇ ਪੀਸ ਨੂੰ ਕੱਟਣਾ ਹੈ ਤਾਂ ਉਹਨੂੰ ਆਪਾਂ ਕਲੀਅਰ ਕੱਟ ਕੇ ਕਿਨਾਰੇ ਗੋਲ ਕਰ ਲਾਂਗੇ ਉਹਦੇ, ਕਿ ਆਪਾਂ ਅੱਛੀ ਤਰ੍ਹਾਂ ਪੈਚ ਦੀ ਇੱਕ ਸ਼ੇਪ, ਪੈਚ ਦੀ ਸ਼ੇਪ ਦੇ ਅਕੋਰਡਿੰਗ ਟੇਪ ਦਾ ਡਿਜ਼ਾਈਨ ਕ੍ਰੀਏਟ ਕਰ ਲਈਏ। ਸਾਈਡਸ ਦੇ ਵਿੱਚ ਤੁਸੀਂ ਲੌਂਗ ਪੀਸ ਕੱਟ ਸਕਦੇ ਹੋ, ਜਿਵੇਂ ਮੈਂ ਦੋ ਪੀਸ ਹੁਣੇ ਕੱਟ ਕੇ ਲਗਾਏ ਨੇ। ਤਾਂ ਉਸੇ ਥੀਮ ਦੇ ਵਿੱਚ ਜਦ ਤੁਸੀਂ ਫਰੰਟ ਤੇ ਬੈਕ ਤੇ ਆ ਜਾਂਦੇ ਹੋ, ਉੱਥੇ ਪੀਸ ਤੁਸੀਂ ਛੋਟਾ ਕੱਟ ਕੇ ਲਗਾਓਗੇ। ਸਾਈਡ 'ਤੇ ਤੁਹਾਡਾ ਪੀਸ ਬੜਾ ਕੱਟਿਆ ਹੈ ਵੀ ਚੱਲੂਗਾ, ਨੋ ਪ੍ਰੋਬਲਮ। ਨੈਕਸਟ ਇਹਦੇ 'ਚ ਕੀ ਹੈ ਕਿ ਤੁਹਾਡਾ ਜਿਹੜਾ ਸੀਜ਼ਰ ਹੈ ਹੋਣਾ ਚਾਹੀਦਾ ਥੋੜ੍ਹਾ ਜਿਹਾ ਸਟਰੋਂਗ ਹੋਣੀ ਚਾਹੀਦੀ ਹੈ। ਕਈ ਵਾਰ ਆਹ ਟੇਪ ਦੀ ਕੁਆਲਿਟੀ ਸੀਜ਼ਰ ਨੂੰ ਜਾਮ ਕਰ ਦਿੰਦੀ ਹੈ, ਇੱਥੇ ਤੁਹਾਨੂੰ ਟੇਪ ਕੱਟਣ 'ਚ ਪਰੇਸ਼ਾਨੀ ਆਉਂਦੀ ਹੈ।
ਸਾਈਡਸ ਦੇ ਵਿੱਚ ਪੀਸ ਬੜੇ ਵੀ ਲਗਾ ਸਕਦੇ ਹੋ ਕੱਟ ਕੇ, ਫਰੰਟ ਤੇ ਬੈਕ ਤੇ ਪੀਸ ਛੋਟੇ ਛੋਟੇ ਰੱਖੋਗੇ ਤੁਸੀਂ।
ਕਈ ਵਾਰੀ ਵੇਸਟ ਵੀ ਹੋ ਜਾਂਦੀ। ਵੈਸੇ ਮੈਂ ਤੁਹਾਨੂੰ ਮੀਡੀਅਮ ਸਟੀਮ
ਆਈਡੀਆ ਦੇ ਮੁਤਾਬਿਕ ਕਹਿ ਸਕਦੇ ਹਾਂ ਫੋਰ ਫਿੰਗਰ ਤੋਂ ਜ਼ਿਆਦਾ ਫੋਰ ਫਿੰਗਰ ਤੋਂ ਜ਼ਿਆਦਾ ਤੁਸੀਂ ਸਾਈਡ ਤੇ ਰੱਖ ਸਕਦੇ ਹੋ ਸਾਈਜ਼ ਟੇਪ the, and ਥ੍ਰੀ ਫਿੰਗਰ ਤੋਂ ਜ਼ਿਆਦਾ ਜਾਂ ਥ੍ਰੀ ਫਿੰਗਰ ਥ੍ਰੀ ਫਿੰਗਰ ਜਾਂ to finger the front to back size ਜੇ ਕਹੀਏ ਆਪਾਂ ਟੇਪ ਦਾ ਕੱਟ ਕੇ ਲਾਵਾਂਗੇ।
ਤੁਸੀਂ ਸੈਲਫ ਵੀ ਲਗਾ ਸਕਦੇ ਹੋ, ਸਲੂਨ 'ਚ ਕਿਤੇ ਜਾ ਕੇ ਕਰਵਾ ਤੁਸੀਂ
ਬਾਕੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇੰਨੀ ਹੀ ਸਫਾਈ ਨਾਲ ਤੁਸੀਂ ਟੇਪ ਲਗਾਉਣੀ ਹੈ।
Hair patch
ਟੇਪ ਦੇ ਉੱਪਰ ਟੇਪ ਆ ਜਾਵੇ ਨੋ ਪ੍ਰੋਬਲਮ, ਬਟ ਇਹ ਨਾ ਹੋਵੇ ਕਿ ਕਿਤੇ ਵਿੱਥ ਰਹਿ ਜਾਵੇ।
ਮੈਂ ਤਿੰਨ
ਵਿੱਥ ਰਹਿਣੀ ਬਹੁਤ ਜ਼ਿਆਦਾ ਗਲਤ ਹੈ, ਉਹਦੇ ਨਾਲ ਤੁਹਾਡੇ ਬੇਸ ਦੇ ਉੱਪਰ ਜਿਹੜੀ ਲੱਗੀ ਟੇਪ ਹੈ ਸਕਿਨ 'ਤੇ ਹੋਲਡ ਨਹੀਂ ਬਣਾਈ ਬਣਾ ਪਾਊਗੀ।
ਥੱਲੇ।
ਬਾਕੀ ਇੱਦਾਂ ਦੀ ਇੰਟਰਸਟਿੰਗ ਵੀਡੀਓ ਲਈ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਦੋਂ ਵੀ ਤੁਸੀਂ ਆਪਣੇ ਹੇਅਰ ਡਰੈਸਰ ਤੋਂ ਜਾਂ ਆਪਣੇ ਕਿਸੇ ਫੈਮਿਲੀ ਮੈਂਬਰ ਤੋਂ Hair Patch ਲਗਵਾਉਣਾ ਤਾਂ ਫਰੰਟ ਤੋਂ ਫੋਰ ਫਿੰਗਰ, ਲਾਈਕ ਫਰੰਟ ਤੋਂ ਫੋਰ ਫਿੰਗਰ ਦਾ ਮਾਰਜਨ ਰੱਖ ਕੇ ਤੁਸੀਂ ਨਿਸ਼ਾਨ ਲਗਾ ਲਓਗੇ। ਉਹ ਤੋਂ ਬਾਅਦ ਨੈਕਸਟ ਕੀ ਹੈ, ਤੁਸੀਂ ਬੈਕ ਤੇ ਖੜ੍ਹ ਕੇ ਹੀ ਲਗਾਉਣਾ। ਫਰੰਟ ਤੋਂ ਕਈ ਦੋਸਤ ਕੀ ਕਰਦੇ ਨੇ ਕਿ ਪੈਚ ਨੂੰ ਐਦਾਂ ਰੱਖ ਦਿੰਦੇ ਨੇ। ਜਿਵੇਂ ਵੀ ਕੋਈ ਵੀ ਟੈਕਨੀਕ ਨਾ ਯੂਜ਼ ਕਰਦੇ ਹੋਏ, ਜਿੱਥੇ ਆਪਣੇ ਟੈਗ ਨੇ ਇਹ ਬੈਕ ਹੈ, ਦੋਨੇ ਟੈਗ ਦਾ ਜਿਹੜਾ ਸੈਂਟਰ ਹੈ ਇਹ ਬੈਕ ਹੈ। ਤੇ ਜਿਨ੍ਹਾਂ ਨੂੰ ਅਸੀਂ ਦੋਸਤਾਂ ਨੂੰ ਇਹ ਵੀਡੀਓ ਸੈਂਡ ਕਰਦੇ ਹਾਂ, ਇਹ ਉਹਨਾਂ ਦਾ ਨਾਮ ਲਿਖ ਕੇ ਸਪੈਸ਼ਲੀ ਕੋਈ ਨਾ ਕੋਈ ਹਿੰਟ ਦੇ ਦਿੰਦਾ ਕਿ ਇਹ ਤੁਹਾਡੇ ਸਪੈਸ਼ਲ ਪੈਚ ਹੀ ਤੁਹਾਡਾ ਹੈ, ਤਾਂ ਉਹਦੇ ਜਿਹੜਾ ਕੁਝ ਦੱਸਿਆ ਜਾਂਦਾ ਉਹ ਪੈਚ 'ਤੇ ਸਾਰਾ ਕੁਝ ਉਹੀ ਹੁੰਦਾ। ਸੈਂਟਰ, ਬੈਕ ਦਾ ਸੈਂਟਰ, ਫਰੰਟ ਦਾ ਸੈਂਟਰ, ਮਤਲਬ ਕਿ ਬੈਕ ਦਾ ਸੈਂਟਰ ਟੈਗ ਦਾ ਸੈਂਟਰ ਹੋ ਗਿਆ, ਜਿਹੜਾ ਬੈਕ ਦਾ ਸੈਂਟਰ ਹੋ ਗਿਆ ਟੈਗ ਦਾ ਸੈਂਟਰ ਹੋ ਗਿਆ, ਤਾਂ ਦੂਜਾ ਦਾ ਫਰੰਟ ਹੈਗਾ ਹੀ ਹੈ। ਤਾਂ ਇਹਨੂੰ ਇੱਦਾਂ ਲਗਾਉਣਾ ਆਪਾਂ। ਤੇ ਨੈਕਸਟ ਇਹਦੇ 'ਚ ਹੁਣ ਮੈਂ ਤੁਹਾਨੂੰ ਡਰਾਇਰ ਦੀ ਟੈਕਨੀਕ ਵੀ ਦੱਸੂੰਗਾ ਸਾਰੀ ਪ੍ਰੋਪਰ, ਤੁਸੀਂ ਗੌਰ ਕਰਨੀ ਹੈ। ਜਿਹੜਾ ਤੁਹਾਡਾ ਹੇਅਰ ਸਟਾਈਲ ਹੈ ਉਹ ਪ੍ਰੋਪਰ ਬਣਾ ਕੇ ਦਊਂਗਾ ਤੁਹਾਨੂੰ। ਤੇ like same left to right 'ਚ ਜਿੱਧਰ ਨੂੰ ਵੀ ਤੁਹਾਡਾ ਸਟਾਈਲ ਹੋਊਗਾ ਉਹੀ ਤੁਸੀਂ ਫੋਲੋ ਕਰਨਾ। ਸਟਾਰਟਿੰਗ ਦੇ ਵਿੱਚ ਜਦੋਂ ਤੁਸੀਂ ਡਰਾਇਰ ਲਗਾਉਣੀ ਹੈ, ਬਰੱਸ਼ ਡਰਾਇਰ ਦੇ ਬਿਲਕੁਲ ਬੈਕ ਤੇ ਰੱਖਣਾ, ਜਿਵੇਂ ਕਿ ਐਨੀ ਸਪੇਸ ਹੋਣੀ ਚਾਹੀਦੀ ਹੈ ਆਪਣੀ। ਐਦਾਂ ਨਾ ਹੋਵੇ ਕਿ ਬਰੱਸ਼ ਤੁਹਾਡਾ ਪਹਿਲਾਂ ਨਿਕਲ ਜਾਏ ਜਾਂ ਡਰਾਇਰ ਐਦਾਂ ਅਪ ਡਾਊਨ ਹੋਵੇ। ਆਹ ਸਪੇਸ ਹੋਣੀ ਜ਼ਰੂਰੀ ਹੈ ਕਿ ਹੀਟ ਅਬਜ਼ਰਬ ਹੋਵੇ ਹੇਅਰਸ ਦੇ ਵਿੱਚ ਤੇ ਬਰੱਸ਼ ਦੇ ਵਿੱਚ, ਤੇ ਸਟਾਈਲਿੰਗ ਆਪਣੀ ਬਣੇ ਸਹੀ। ਤੇ ਬਰੱਸ਼ ਆਪਾਂ ਕਦੇ ਵੀ ਐਦਾਂ ਨਹੀਂ ਕਰਨਾ ਕਿ ਆਪਣਾ ਫਰੰਟ ਦੇ ਬੇਸ ਦੇ ਸੈਂਟਰ ਤੇ ਆਪਾਂ ਬਰੱਸ਼ ਨੂੰ ਹਿੱਟ ਕਰਾਂਗੇ, ਜਿਹਦੇ ਨਾਲ ਤੁਹਾਡਾ ਪੈਚ ਲੂਜ਼ ਹੋਵੇ।
ਜਦੋਂ ਤੁਸੀਂ ਹੇਅਰ ਨੂੰ ਡਰਾਈ ਕਰ ਲਓਗੇ, ਸਟਾਈਲ ਤੁਹਾਡਾ ਹੈਗਾ ਲੈਫਟ ਟੂ ਰਾਈਟ। ਆਪਾਂ ਜਦ ਵਾਲਾਂ ਨੂੰ ਵਾਹਣਾ ਤਾਂ ਕੁਛ ਇਸ ਤਰੀਕੇ ਨਾਲ ਬਰੱਸ਼ ਚਲਾਉਣਾ ਕਿ ਤੁਸੀਂ ਆਪਣੇ ਵਾਲਾਂ ਨੂੰ ਵਾਹ ਰਹੇ ਹੋ, ਐਦਾਂ ਨਹੀਂ ਕਿ ਆਪਾਂ ਕਈ ਵਾਰ ਕੀ ਹੈ ਬਰੱਸ਼ ਨੂੰ ਵਾਰ-ਵਾਰ ਹਿੱਟ ਕਰੀ ਜਾਵਾਂਗੇ ਬੇਸ ਤੇ, ਉਹਦੇ ਨਾਲ ਤੁਹਾਡਾ ਫਰੰਟ ਹੋਊਗਾ ਲੂਜ਼। ਕਿਉਂਕਿ ਇੱਕ ਵਾਰ ਜਦ ਟੇਪ ਆਪਾਂ ਲਗਾਤੀ ਤਾਂ ਘੱਟੋ ਘੱਟ ਨਹੀਂ ਤਾਂ ਉਹ ਪੰਦਰਾਂ ਤੋਂ ਵੀਹ ਦਿਨ ਚੱਲਣੀ ਚਾਹੀਦੀ ਹੈ। ਫਰੰਟ ਤੇ ਜਿਹੜੀ ਆਪਾਂ ਸਟਾਈਲਿੰਗ ਕਰਾਂਗੇ ਉਹ ਬਿਲਕੁਲ ਐਦਾਂ ਨਹੀਂ ਕਰਾਂਗੇ, ਥੋੜੀ ਸੀ ਟਾਈਪ ਕਰਾਂਗੇ। ਪੈ ਵਾਲਾਂ ਨੂੰ ਥੋੜਾ ਐਦਾਂ ਫਰੰਟ ਨੂੰ ਕਰਕੇ ਹਿੱਟ ਦੇ ਦੇਣੀ ਹੈ, ਜਿਹਦੇ ਨਾਲ ਤੁਹਾਡਾ ਜਿਹੜਾ ਹੇਅਰ ਸਟਾਈਲ ਹੈ ਉਹ ਥੋੜਾ ਬਾਉਂਸ ਚ ਬਾਹਰ ਨਿਕਲੂਗਾ। ਇਹਦੇ 'ਚ ਯੂਜ਼ ਕਰ ਸਕਦੇ ਹੋ ਤੁਸੀਂ ਵੈਕਸ, ਸਪਰੇ ਜੈਲ, ਸਿਰਮ ਵਗੈਰਾ ਜੋ ਵੀ ਜਿਹੜਾ ਵੀ ਤੁਹਾਡਾ ਮਨ ਹੈ। ਨੈਕਸਟ ਥੀਮ ਤੁਹਾਨੂੰ ਪ੍ਰੋਡਕਟ ਲਾ ਕੇ ਦਿਖਾਉਂਦੇ ਹਾਂ। ਕਰਨੀ ਹੈ ਤਾਂ ਸਪਰੇ ਜੈਲ ਯੂਜ਼ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਡਾ ਹੇਅਰ ਸਟਾਈਲ ਪ੍ਰੋਪਰ ਹੋਲਡ ਰਹੇ। ਤੇ ਅਗਰ ਤੁਸੀਂ ਹਾਰਡ ਨਹੀਂ ਰੱਖਣਾ ਚਾਹੁੰਦੇ, ਸੌਫਟ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਸੌਫਟ ਵੀ ਰੱਖ ਸਕਦੇ ਹੋ। ਜਿਹੜੇ ਤੁਹਾਡੇ ਸਾਈਡ ਦੇ ਪਿੱਛੇ ਦੇ ਹੇਅਰ ਨੇ, ਜਿਹੜੇ ਤੁਹਾਡੇ ਸਾਈਡਾਂ ਦੇ ਪਿੱਛੇ ਦੇ ਆਹ ਵਾਲੇ ਹੇਅਰ ਨੇ, ਇਹਦੇ ਨਾਲ ਇਹਨਾਂ ਦੀ ਮੈਚਿੰਗ ਹੋਊਗੀ, ਕਿਉਂਕਿ ਡੰਮੀ ਦੇ ਤਾਂ ਬਿਲਕੁਲ ਕਲੀਨ ਹੈ। ਕਈ ਵਾਰ ਆਪਾਂ ਨੂੰ ਓਵਰ ਹਾਈਟ ਲੱਗਦੀ ਹੈ ਇਹਨਾਂ ਦੀ, ਜੋ ਵੀ ਜਦ ਆਪਣੇ ਆਹ ਵਾਲੇ ਹੇਅਰ ਦੇ ਨਾਲ ਮੈਚ ਹੋਊਗੀ। ਜਿਹੜਾ ਆਪਾਂ ਸਪੈਸ਼ਲੀ ਗੌਰ ਰੱਖਣਾ ਹੈ, ਜਿਹੜਾ ਆਪਣਾ ਹੇਅਰ ਸਟਾਈਲ ਹੈ ਲੈਫਟ ਸਾਈਡ ਤੋਂ ਲੈ ਕੇ ਰਾਈਟ ਸਾਈਡ ਨੂੰ ਮੂਵ ਹੁੰਦਾ। ਜਿਹੜੇ ਆਪਣੇ ਸਾਈਡ ਤੇ ਪਿੱਛੇ ਦੇ ਹੇਅਰ ਨੇ, ਜਦ ਤੁਹਾਡੇ ਆਪਣੇ ਹੇਅਰ ਇੱਥੇ ਐਡ ਹੋਣਗੇ ਤਾਂ ਹੋਰ ਜ਼ਿਆਦਾ ਫਿਨਿਸ਼ਿੰਗ ਤੁਸੀਂ ਦੇਖ ਪਾਓਗੇ। ਤੇ ਹੇਅਰ ਕੱਟ ਕਿਵੇਂ ਲੱਗਾ ਕਮੈਂਟਸ ਜ਼ਰੂਰ ਕਰਿਓ।